ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਕਿਵੇਂ, ਠੀਕ ਠਾਕ ਹੋ ਜੀ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੀ ਹੋਵੋਗੇ। ਤੇ ਕੱਲ ਰਾਤ ਆਪਾਂ ਥੋੜੀ ਸ਼ਾਪਿੰਗ ਕਰਕੇ ਆਂਦੀ ਸੀ ਆਪਣੀ ਕਿਚਨ ਲਈ, ਕਿਉਂਕਿ ਜਿਹੜੀ ਆਪਣੀ ਕਿਚਨ ਹੈ ਉਹ ਆਲਮੋਸਟ ਤਿਆਰ ਹੀ ਹੈ। ਤੇ ਫਿਰ ਆਪਾਂ ਨੂੰ ਡੱਬੇ ਡੁੱਬੇ ਚਾਹੀਦੇ ਸੀਗੇ ਨਵੇਂ ਰੱਖਣ ਵਾਸਤੇ, ਮਸਾਲੇ, ਦਾਲਾਂ ਵਗੈਰਾ। ਤੇ ਫਿਰ ਉਹ ਅਸੀਂ ਕੱਲ ਰਾਤ ਲੈ ਕੇ ਆਏ ਸੀ, ਪਰ ਠੰਡ ਬਹੁਤ ਜ਼ਿਆਦਾ ਸੀ ਤੇ ਮੰਮਾ ਨੇ ਉਹ ਸਮਾਨ ਵੇਖਿਆ ਨਹੀਂ ਸੀਗਾ। ਤੇ ਫਿਰ ਅਸੀਂ ਉਵੇਂ ਹੀ ਰੱਖਤਾ ਵੀ ਨਾਲੇ ਕੱਲ ਨੂੰ ਥੋੜਾ ਵਲੌਗ ਸ਼ੂਟ ਕਰ ਲਾਂਗੇ ਤੇ ਨਾਲੇ ਮੰਮਾ ਨੂੰ ਮੈਂ ਹੁਣ ਉਹ ਸਮਾਨ ਦਿਖਾ ਦੂੰਗੀ। ਹੈ ਵਿੱਚ ਸਪਾਈਡਰਮੈਨ ਰੱਖ ਰੱਖਿਆ, ਬਾਲ ਰੱਖ ਰੱਖੀ ਹੈ, ਆਪਦੀ ਵਾਚ ਰੱਖ ਰੱਖੀ ਹੈ। ਤਾਂ ਕਰਕੇ ਹੁਣ ਮੈਨੂੰ ਦਿੰਦਾ ਨਹੀਂਗਾ, ਹਜੇ ਰੁੱਕ ਕੇ ਜਾਊਗਾ, ਹਨਾ?
ਸੋਹਣੀ ਲੱਗਦੀ ਪੁੱਤ ਤੈਨੂੰ ਇਹ?
ਤੇ ਇਹ ਆਪਾਂ ਇੱਕ ਮੈਟ ਲੈ ਕੇ ਆਏ ਆ, ਜਿਵੇਂ ਮਤਲਬ ਚਕਲਾ ਰੱਖਣ ਵਾਸਤੇ, ਘਿਓ ਵਾਲਾ ਆਪਣਾ ਜਿਹੜਾ ਭਾਂਡਾ ਹੁੰਦਾ ਉਹ ਇਹਦੇ ਤੇ ਰੱਖਿਆ ਜਾਊਗਾ ਮੰਮਾ ਜੀ।
ਹਮ, ਵਧੀਆ ਆ ਇਹ ਤਾਂ ਮੈਟ ਰੱਖਣ ਵਾਸਤੇ ਤਾਂ ਨਾ।
ਹੂੰ ਤੇ ਆਹ ਕੁਛ ਟੋਕਰੀਆਂ ਲੈ ਕੇ ਆਏ ਆ, ਜਿਵੇਂ ਸਬਜ਼ੀਆਂ ਵਗੈਰਾ ਧੋਣੀਆਂ ਹੁੰਦੀਆਂ ਜਾਂ ਕੋਈ ਹੋਰ ਚੀਜ਼ ਰੱਖਣੀ ਹੁੰਦੀ ਹੈ। ਤੇ ਇਹ ਵੀ ਆਪਾਂ ਸਾਰੀਆਂ ਨਵੀਆਂ ਹੀ ਲੈ ਕੇ ਆਏ ਆ ਹੁਣ।
ਇਹ ਵੀ ਵਧੀਆ ਆਉਣਾ, ਇਹ 'ਚ ਤਾਂ ਮਟਰ ਮੁਟਰ ਜੇ ਧੋਏ ਜਾਇਆ ਕਰਨ ਹੈ ਨਾ।
ਹਾਂ,
ਇਹ 'ਚ ਜਿਵੇਂ ਕੱਟ ਕੇ ਸਬਜ਼ੀ ਰੱਖਣੀ ਆ ਆਪਾਂ, ਤੇ ਆਹ ਵੀ ਸਬਜ਼ੀ ਜਿਵੇਂ ਬਾਹਰੋਂ ਆਪਾਂ ਬਾੜੀ 'ਚ ਤੋੜ ਕੇ ਲਿਆਉਣੀ ਆਪਣੇ ਨਾ ਉੱਥੋਂ ਉਹ।
ਹਾਂਜੀ, ਹੂੰ, ਹਾਂਜੀ। ਤੇ ਆਹ ਵਾਲੇ ਆਪਾਂ ਲੈ ਕੇ ਆਂਦੇ ਆ ਡੱਬੇ ਆ ਜੀ, ਇਹ ਪਲਾਸਟਿਕ ਦੇ ਆ ਵੈਸੇ ਤੇ ਵਧੀਆ ਹੈਗੇ ਆ, ਰਿਸ਼ਭ ਕੰਪਨੀ ਦੇ ਆ। ਤੇ ਇਸ 'ਚ ਆਪਾਂ ਸਾਰਾ ਜਿਹੜਾ ਆਪਣਾ ਮਤਲਬ ਸਮਾਨ ਹੋਊਗਾ, ਖੰਡ, ਚਾਹ ਵਗੈਰਾ ਤੇ ਮਸਾਲੇ ਮਸੂਲੇ ਮੰਮਾ ਜੀ ਪਾ ਲਾਂਗੇ।
ਹਾਂ, ਉਹ ਤਾਂ ਵਧੀਆ ਹੀ ਸੋਹਣੇ
ਅਲੱਗ-ਅਲੱਗ ਸਾਈਜ਼ ਦੇ ਲੈ ਕੇ ਆਂਦੇ ਆ।
ਇਹ ਵੀ ਸੋਹਣੇ ਲੱਗਦੇ, ਵਧੀਆ ਨੇ।
ਹਾਂ
ਲੈ ਵਧੀਆ ਸਮਾਨ ਸਮਝ ਜਾਂਦਾ।
ਹਾਂ, ਉਹ ਆਪਾਂ ਫਿਰ ਉਹ ਕਿਹਾ ਵੀ ਸਾਰੇ ਨਵੇਂ ਹੀ ਲਿਆਇਓ, ਤਾਂ ਕਰਕੇ ਆਪਾਂ।
ਹਾਂ,
ਤੇ ਇਹ ਮਾਈਕਰੋ ਫਾਈਬਰ ਕਲੋਥ ਹੈ, ਇਹਦੇ ਨਾਲ ਆਪਾਂ ਭਾਂਡੇ ਵੀ ਸਾਫ਼ ਕਰ ਸਕਦੇ ਹਾਂ ਜੇ ਆਪਣੇ ਗਿੱਲੇ ਆ ਤਾਂ, ਉਹ ਆਪਣੇ ਜਿਹੜੇ ਹੈਂਡ ਆ ਉਹ ਵੀ ਸਾਫ਼ ਕਰ ਸਕਦੇ ਆ, ਤੇ ਹੋਰ ਵੀ ਬਹੁਤ ਸਾਰੇ ਕੰਮ ਆ ਜਾਂਦੇ ਆ ਇਹ ਟਾਵਲ। ਇਹ ਕਿਚਨ 'ਚ ਰੱਖਣ ਨੂੰ ਲੈ ਕੇ ਆਈ ਆ ਸਾਰੇ।
ਇਹ ਵੀ ਵਧੀਆ ਨੇ, ਹੱਥ ਸਾਫ਼ ਕਰੇ ਜਾਂਦੇ, ਭਾਂਡੇ ਸਾਫ਼ ਕਰੇ।
ਇੱਕ ਆਹ ਵਾਲਾ ਵੀ ਹੈ। ਹਾਂਜੀ, ਇੱਕ ਆਹ ਵਾਲਾ ਮੰਮਾ ਜੀ। ਤੇ ਇੱਕ ਇਹ ਟਾਈਲ ਕਲੀਨਰ ਲੈ ਕੇ ਆਈ ਹਾਂ ਮੈਂ, ਕਿਉਂਕਿ ਜਿਹੜਾ ਸਾਡੇ ਵਾਸ਼ਿੰਗ ਏਰੀਆ ਉਹਦੀਆਂ ਟਾਈਲਸ ਗੰਦੀਆਂ ਹੋਈਆਂ ਲੱਗਦੀਆਂ ਮੈਨੂੰ। ਹੁਣ ਤਾਂ ਬਹੁਤ ਜ਼ਿਆਦਾ ਠੰਡ ਹੈ, ਧੁੱਪ ਨਹੀਂ ਨਿਕਲਦੀ, ਤੇ ਜਿੱਦੇ ਧੁੱਪ ਜੀ ਨਿਕਲੀ ਉਦੋਂ ਮੈਂ ਸਾਫ਼ ਕਰੂੰਗੀ ਇਹਦੇ ਨਾਲ ਮੰਮਾ।
ਇਹ ਸਾਈਡਾਂ ਤੋਂ ਟਾਈਲਾਂ ਸਾਫ਼ ਕਰਨ ਵਾਸਤੇ ਆਉਣਾ।
ਹਾਂਜੀ। ਹੂੰ ਤੇ ਕਾ ਮੈਨੂੰ ਵੈਸੇ ਬਾਸਕਟ ਸੋਹਣੀ ਲੱਗੀ ਤੇ ਮੈਂ ਕਿਹਾ ਕੋਈ ਸਬਜ਼ੀ ਕੱਟ ਕੇ ਰੱਖ ਲਿਆ ਕਰਾਂਗੇ ਨਾ, ਤੇ ਸੋਹਣੀ ਲੱਗਦੀ ਆ।
ਉਹ ਵੀ ਸੋਹਣਾ ਗ੍ਰੀਨ ਜਿਹਾ ਰੰਗ ਨਾ।
ਹੂੰ ਤੇ ਆਹ ਦੋ ਢੱਕਣ ਵਾਲੀਆਂ ਲੈ ਕੇ ਆਂਦੀਆਂ।
ਹਾਂ, ਨਵੀਂ ਜੀ ਨਵੀਂ ਜੀ ਚੀਜ਼ ਆ ਗਈ ਲੱਗ ਗਈ।
ਹਾਂਜੀ, ਤੇ ਆਹ ਦੋ ਢੱਕਣ ਵਾਲੀਆਂ ਨੇ ਟੋਕਰੀਆਂ, ਇਹ ਵੀ ਸੋਹਣੀਆਂ ਹਨਾ।
ਅੱਛਾ, ਇਹ ਵੀ ਅਮਨ ਬਹੁਤ ਸੋਹਣੀਆਂ ਨੇ ਨਾ। ਇਹਨਾਂ 'ਚ ਕੀ ਪਾ ਕੇ ਸਮਾਨ ਰੱਖਿਆ ਕਰਾਂਗੇ ਆਪਾਂ?
ਹੂੰ ਇਹ ਕੁਛ ਵੀ ਰੱਖ ਸਕਦੇ ਆ ਆਪਾਂ।
ਠੀਕ ਆ,
ਹੂੰ
ਦੇਖ ਲਈਏ ਭਾਈ, ਮੈਂ ਵੀ ਖੋਲ ਕੇ ਦੇਖ ਲਾ।
ਤੇ ਇਹ ਆਪਣੇ ਆ ਜਿਹੜੇ ਵੱਡੇ ਡੱਬੇ ਆ,
ਆ ਤਾਂ ਹੁਣ ਵਧੀਆ ਤੂੰ ਲਿਆਈ ਤਾਂ ਮੇਰੇ ਜਿਹੜੇ ਚਾਰਜਰ ਹੈਗੇ ਸੀ ਤੂੰ ਪੂਰੇ ਕਰ ਦੇਂਗੀ।
ਇੱਕ ਆਹ ਵੇਖੋ,
ਹਾਂ, ਇਹ ਵੀ ਸੋਹਣਾ ਹੈਗਾ।
ਹੂੰ
ਇਹ ਤੇ ਸਮਝ ਲੈ ਖੰਡ ਹੀ ਪੈ ਜਾਇਆ ਕਰੂ ਹਨਾ।
ਦਾਲਾਂ ਦੂਲਾਂ ਪਾ ਲਾਂਗੇ ਸਾਰੀਆਂ ਮੰਮੀ, ਰਾਜਮਾਂਹ ਜਿਵੇਂ ਚਣੇ ਵਗੈਰਾ ਹਨਾ, ਤੇ ਨੂਨ ਮਿਰਚ ਵਾਸਤੇ ਵੀ ਆਪਾਂ ਹੋਰ ਲਿਆਵਾਂਗੇ ਨਹੀਂ ਤਾਂ।
ਦਾਲਾਂ ਪਾਵਾਂ। ਹਾਂ ਹਾਂ, ਬਹੁਤ ਵਧੀਆ, ਵੱਡੇ ਵੱਡੇ।
ਤੇ ਇੱਕ ਸਕ੍ਰੋਚ ਬ੍ਰਾਈਟ ਦੇ ਮੈਂ ਉਹ ਲੈ ਕੇ ਆਈ ਹਾਂ ਸੈਲਫ ਸਾਫ਼ ਕਰਨ ਵਾਸਤੇ, ਵਧੀਆ ਹੁੰਦੇ ਆ। ਹੁਣ ਆਪਣੀ ਨਵੀਂ ਕਿਚਨ ਬਣੀ ਹੈ ਤਾਂ ਕਰਕੇ ਆਪਾਂ ਸਾਰਾ ਨਵਾਂ ਹੀ ਸਮਾਨ ਲਿਆਵਾਂਗੇ।
ਹੂੰ, ਇਹ ਵੀ ਤਿੰਨ ਚਾਰ ਲੱਗਦੇ ਹੋਣੇ ਹਨਾ।
ਹਾਂਜੀ ਹਾਂ, ਤਿੰਨ ਮੈਨੂੰ ਲੱਗਦਾ।
ਹੂੰ
ਤੇ ਬਸ ਬਾਕਸ ਦੇ ਸਾਈਜ਼ ਅੱਡ ਅੱਡ ਆ ਮੰਮਾ ਜੀ, ਕੋਈ ਛੋਟਾ ਵੀ ਹੈ ਲੌਂਗ ਇਲਾਇਚੀ ਰੱਖਣ ਵਾਸਤੇ।
ਹਾਂ, ਤਾਂ ਲੌਂਗ ਲੈਂਚ ਵਾਸਤੇ ਵਧੀਆ।
ਹੂੰ
ਸਾਰੇ ਇੱਕੋ ਜਿਹੇ ਹੋ ਜਾਣਗੇ ਨਾ।
ਹਾਂਜੀ, ਕਲਰ ਵੀ ਮੈਂ ਤਾਂ ਆਖਿਆ ਸੀ ਸੇਮ ਹੀ ਦੇ ਦਿਓ, ਉਹ ਕਹਿੰਦੇ ਸੇਮ ਸੇਮ ਨਾ ਲਓ, ਥੋੜਾ ਇਹ ਤੇ ਕਾਫੀ ਹੈ ਕਈਆਂ ਤੇ
ਹੂੰ, ਹਾਂ, ਇਹਨਾਂ ਤੇ ਕਾਫੀ ਆ ਵੱਡਿਆਂ, ਹਾਂ, ਵੱਡਿਆਂ ਦੇ ਕਾਫੀ, ਛੋਟਿਆਂ ਤੇ।
ਕਾਫੀ ਹੈ। ਹਾਂਜੀ ਹੂੰ ਆ ਦੇਖੋ, ਇਹ ਮੈਨੂੰ ਸਾਰਿਆਂ ਨਾਲੋਂ ਵੱਡੇ ਨਾ।
ਹੂੰ,
ਹਾਂ, ਆ ਢਾਈ ਸੌ ਵਾਲੇ ਤੇ ਆਹ ਇਹ ਵੀ ਢਾਈ ਸੌ ਵਾਲੇ, ਇੱਕੋ ਜਿਹੇ ਵੈਸੇ, ਚਾਰ ਪੀਸ ਹੈ ਮੰਮਾ ਇਹ।
ਉਸ ਤੋਂ ਬਾਅਦ ਹੂੰ, ਹਾਂ, ਚਾਰ ਆ ਤਾਂ ਤਿੰਨ ਆ ਗਏ ਇੱਧਰ ਤਾਂ। ਸੋਹਣਾ ਹੀ ਬਹੁਤ ਲੱਗਦਾ।
ਹੂੰ ਤੇ ਆ ਵੀ ਬਸ ਸੇਮ ਸੇਮ ਹੀ ਆ ਸਾਰੇ। ਇਹ ਆਪਾਂ ਸਾਰੀ ਜਿਹੜੀ ਸ਼ਾਪਿੰਗ ਹੈ ਆਪਣੇ ਮੋੜ ਤੋਂ ਹੀ ਕੀਤੀ ਹੈ ਜੀ, ਕਿਤੇ ਦੂਰ ਤਾਂ ਨਹੀਂ ਗਏਗੇ।
ਉਹਨੇ ਇਹ ਕਿਹੜੀ ਦੁਕਾਨ ਤੋਂ ਕਰੀ ਸੀ ਆਪਾਂ?
ਇਹ ਮੰਮਾ ਜੀ ਉਹੀ ਹੈ ਜਿਹੜੀ ਮੈਨੂੰ ਲੱਗਦਾ ਬੀਜੇ ਡਾਕਟਰ ਕੋਲ ਨੀ ਸਾਹਮਣੇ ਜੇ, ਪਤਾ ਨਹੀਂ ਉੱਤੇ ਉਸ ਗਲੀ 'ਚ, ਮੈਨੂੰ ਗਲੀਆਂ ਦਾ ਪਤਾ ਜਿਹਾ ਨਹੀਂ ਲੱਗਦਾ ਗਾ ਕਿਹੜੀ ਤੋਂ ਕਿਹੜੀ ਤੇ ਲਾ ਜਾਂਦੇ ਆ।
ਅੱਛਾ, ਹੁਣ ਅੱਛਾ, ਜਿੱਥੋਂ ਆਪਾਂ ਮਨਪ੍ਰੀਤ ਦੇ ਭਾਂਡੇ ਖਰੀਦੇ ਸੀ ਉੱਥੋਂ ਕਰੀ। ਹਾਂ, ਉਹ ਨਵੀਂ ਦੁਕਾਨ ਆ ਉੱਚੀ ਜੀ, ਸਾਰਾ ਸਮਾਨ ਮਿਲ ਜਾਂਦਾ ਉੱਥੇ।
ਕਲਰ ਵੀ ਆਪਣੀ ਕਿਚਨ ਨਾਲ ਦਾ ਹੀ ਲੈ ਕੇ ਆਂਦਾ ਡੱਬਿਆਂ ਦਾ, ਸੋਹਣਾ ਲੱਗੂਗਾ ਨਾ।
ਨਾਲ ਦੇ, ਹਾਂ, ਜਮੇ ਨਾਲ ਹੀ ਲੱਗ ਜੂਗਾ।
ਹਾਂ, ਆਹ ਤਾਂ ਫਰਿੱਜ ਵਾਲਿਆਂ ਨਾਲ ਹੀ ਮੈਚ ਕਰ ਗਿਆ, ਤੇ ਆਹ ਉਹ ਕਰੀਮ ਹੈ ਤੇ ਆਹ ਕਾਫੀ ਹੈ, ਸੋਹਣਾ ਲੱਗੂਗਾ।
ਕੌਫੀ ਆ ਉਹਦੇ ਚ, ਆਪਣੇ ਇਹਦੇ ਵਾਲੇ ਚ, ਜਿਹਦੇ ਆਪਾਂ ਨੂਨ ਮਿਰਚ ਵਾਲੇ ਮਸਾਲੇ ਵਾਲੇ ਸਮਾਨ ਰੱਖਿਆ ਨਾ।
ਹਾਂ ਹਾਂ ਬਸ।
ਵਾਹ, ਲੈ Rehan ਨੇ ਵੀ ਆਪਦਾ ਸਮਾਨ ਵਿੱਚ ਹੀ ਚੜ ਲਿਆ ਅੱਜ ਤਾਂ।
ਹਾਂ, ਤੇ ਮੈਂ ਤਾਂ ਆਹ ਟੋਕਰੀ ਅੱਜ ਹੀ ਦੇਖ ਕੇ ਗਈ ਸੀ ਕੱਲ ਹੀ, ਤੇ ਫਿਰ ਉਹ ਮੈਨੂੰ ਮਿਲ ਗਈ, ਮੈਂ ਕਿਹਾ ਦਈ ਦਵੇ ਵੀ ਸਾਨੂੰ।
ਅੱਛਾ, ਮੈਂ ਕਿ ਵਧੀਆ ਲੱਗਦੀ ਹੈ ਨਾ, ਉੱਥੇ ਧਰ ਲਿਆ ਕਰਾਂਗੇ ਬਸ ਸਿੰਕ 'ਚ ਨਾ।
ਹਾਂਜੀ ਹੂੰ ਸਿੰਕ ਦੇ ਇੱਕ ਸਾਈਡ ਤੇ ਰੱਖ ਲਾਂਗੇ ਨਾ, ਫਿਰ ਸਾਰਾ ਭਾਂਡਿਆਂ ਦਾ ਪਾਣੀ ਜਿਹੜਾ ਸੁੱਕ ਜਾਂਦਾ।
ਹਾਂ, ਸਿੰਕ 'ਚ ਧਰ। ਆਹ ਤਾਂ ਸਾਰੇ ਇੱਕੋ ਜਿਹੇ ਨਾ ਹੁਣ।
ਹਾਂਜੀ, ਇੱਕੋ ਇੱਕੋ ਜਿਹੀ ਆ।
ਹੂੰ, ਹਾਂ, ਇਹ ਹੋਣਗੇ ਪੰਜ ਪੰਜ, ਪੰਜ ਪੰਜ ਇੱਕੋ ਜਿਹੇ ਨਾ। ਆਹ ਵਾਲੇ ਪੰਜ ਆ,
ਨਹੀਂ ਜੀ, ਉਹ ਪਤਾ ਨਹੀਂ ਦੋ ਤਾਂ ਸਾਰਿਆਂ ਨਾਲੋਂ ਅਲੱਗ ਦੇ ਆ ਤੇ ਚਾਰ ਇੱਕੋ ਜਿਹੇ ਆ, ਫਿਰ ਉਸ ਤੋਂ ਛੋਟਾ ਸਾਈਜ਼ ਆ ਜਾਂਦਾ।
ਛੇ ਛੇ ਆ, ਹਾਂ, ਆਹ ਛੇ ਇੱਕੋ ਜਿਹੇ ਨਾ। ਹਾਂ,
ਹੂੰ ਤਾਂ ਕਰਕੇ ਹੂੰ
ਸੱਤ ਆ ਹੁਣ। ਛੇ ਸੱਤ ਇਹ ਹੋ ਗਏ, ਸੱਤ ਅੱਠ ਨੌ ਹੋ ਗਏ ਇੱਕੋ ਜਿਹੇ।
Rehan ਵੀਰ ਨੂੰ ਕੀ ਪਸੰਦ ਹੈ? Rehan ਵੀਰ ਤੁਹਾਨੂੰ
ਬਰਾਊਨ ਵਾਲੇ ਦੋ।
ਤੇ ਆਹ ਦੇਖੋ, ਆ ਵੀ ਮੈਂ ਕਿਚਨ ਚ ਲਾਉਣ ਨੂੰ ਲੈ ਕੇ ਆਈ ਸੀ, ਮਤਲਬ ਟਾਵਲ ਵਗੈਰਾ ਟੰਗਣ ਨੂੰ, ਤੇ ਇਹ Rehan ਵੀਰ ਨੇ ਖੋਲ ਵੀ ਲਏ। ਇਹ ਮੈਨੂੰ ਦਿੰਦਾ ਨੀ ਗਾ ਹੁਣ। ਕਿਹੜਾ ਦੇਵੋਗੇ ਮੈਨੂੰ? ਯੈਲੋ ਦੋਗੇ? ਤੇ ਰੈੱਡ ਤੇ ਗ੍ਰੀਨ ਨਹੀਂ ਦਿੰਦੇ ਮੈਨੂੰ?
ਇੱਕ ਚੱਲ ਬੀਬੀ ਦੇ ਦੇਣਗੇ।
ਦਿੰਦਾ ਨਹੀਂ ਜੀ, ਰਾਤ ਮੈਂ ਕਿਹਾ ਸੀ, ਇੱਕ ਕਹਿੰਦਾ ਇੱਕ ਲੈ ਲਓ ਬਸ ਆਪਦਾ।
ਚਲ ਅੱਛਾ ਠੀਕ ਆ, ਚੱਲ ਠੀਕ ਆ, ਆ ਗਈ ਸੋਹਣਾ ਹੈਗਾ। ਚੱਲ ਇੱਕਾ ਲਾ ਲਾਂਗੇ ਆਪਾਂ ਰਸੋਈ ਚ ਲਾ ਲਾਂਗੇ ਨਾ, ਟਾਵਲ ਟੰਗੇ ਜਾਇਆ ਕਰਨਗੇ।
ਹਾਂ, ਇਹ ਹੈ ਜੀ ਆਪਣੀ ਸ਼ਾਪਿੰਗ ਜਿਹੜੀ ਆਪਾਂ ਥੋੜੀ ਜਿਹੀ ਕਿਚਨ ਵਾਸਤੇ ਕੀਤੀ ਹੈ। ਤੇ ਹੁਣ ਆਪਾਂ ਅੱਜ ਤਾਂ ਧੁੱਪ ਫੇਰ ਨਹੀਂ ਨਿਕਲਦੀ ਲੱਗਦੀ, ਤੇ ਜਿੱਦੇ ਧੁੱਪ ਜਿਹੀ ਨਿਕਲੀ ਬਾਕਸ ਇੱਕ ਵਾਰੀ ਧੋ ਕੇ ਸੁਕਾ ਕੇ ਇਹਨਾਂ ਨੂੰ ਫਿਰ ਇਹ 'ਚ ਸਮਾਨ ਆਪਾਂ ਪਾ ਦਿਆਂਗੇ ਤੇ ਫਿਰ ਆਪਾਂ ਰੱਖ ਲਾਂਗੇ ਸਾਰਾ।
ਮੈਂ ਕਿਹਾ ਤਾਂ
ਹਾਂਜੀ, ਤੇ ਹੁਣ ਆਪਾਂ ਬਣਾਉਣ ਲੱਗੇ ਆ ਮੈਗੀ। ਟਾਈਮ ਹੋ ਗਿਆ ਬਾਰਾਂ ਚਾਲੀ ਦਾ। Rehan ਨੂੰ ਭੁੱਖ ਲੱਗਿਆ ਸੀ ਕਿਉਂਕਿ ਕੱਲ ਅਸੀਂ ਗਰੋਸਰੀ ਕਰਕੇ ਆਏ ਸੀ ਥੋੜੀ ਜੀ ਸ਼ਾਪਿੰਗ, ਤੇ ਬਸ ਉਹਨੂੰ ਪਤਾ ਸੀ ਵੀ ਅੱਜ ਮੈਗੀ ਹੈ, ਤੇ ਉਹਨੂੰ ਮੈਗੀ ਖਾਣ ਦਾ ਤਾਂ ਇੰਨਾ ਸ਼ੌਂਕ ਨਹੀਂ, ਬਸ ਉਹਨੂੰ ਸੌਸ ਖਾਣ ਦਾ ਹੀ ਹੈ। ਤਾਂ ਕਰਕੇ ਹੁਣ ਉਹ ਮੈਨੂੰ ਕਹਿ ਰਿਹਾ ਵੀ ਜਲਦੀ ਜਲਦੀ ਮੈਗੀ ਬਣਾ ਦਿਓ, ਤੇ ਫਿਰ ਮੈਂ ਕਿਹਾ ਚਲੋ ਬਣਾ ਹੀ ਲੈਂਦੇ ਆ, ਫਿਰ ਚਾਹ ਵਗੈਰਾ ਬਣਾ ਲਾਂਗੇ ਤੇ ਠੰਡ 'ਚ।
ਮੈਨੂੰ ਤੇ ਮੂਲੀ ਕੋਲ।
ਹਾਂਜੀ, ਆਪਣੀ ਹੁਣ ਮੈਗੀ ਬਣ ਗਈ ਹੈ ਤੇ ਆਪਾਂ Rehan ਵੀਰ ਨੂੰ ਦਿੰਦੇ ਹਾਂ ਸਭ ਤੋਂ ਪਹਿਲਾਂ। ਖਾਓਗੇ Rehan ਵੀਰ?
ਹਾਂ, ਮੈਂ ਟੇਬਲ ਉੱਤੇ ਹੁੰਦੀ ਹੈ।
ਚਲ ਆ ਜਾ, ਇੱਕ ਪਾਊਚ ਹੀ ਮਿਲੂਗਾ, ਠੀਕ ਹੈ? ਆ ਜਾਓ ਫਿਰ।
ਉਹ ਤਾਂ।
ਦੇਖੋ ਲੈ ਕੇ ਭੱਜ ਗਿਆ ਨਾ ਸੌਸ। ਇਹਨੂੰ ਸੌਸ ਖਾਣ ਦੇ ਸ਼ੌਕੀਨ ਹੈ ਜੀ। ਤੇ ਆਪਣੀ ਮੈਗੀ ਰੈਡੀ ਹੈ, ਬਸ ਚਾਹ ਵੀ ਬਣ ਗਈ ਆਪਣੀ, ਤੇ ਮੈਂ ਹੁਣ ਮੰਮਾ ਨੂੰ ਪਾ ਕੇ ਦਿੰਨੀ ਆ, ਨਾਲੇ Rehan ਵੀਰ ਨੂੰ ਦਿੰਨੀ ਆ। ਚਲ, ਤੇ ਇੱਕ ਆਪਾਂ ਇਹ ਵੀ ਲੈ ਕੇ ਆਏ ਸੀ ਆਪਣੀ ਕਿਚਨ ਦੇ ਲਈ, ਇਹ ਵਾਲਾ ਸਟੈਂਡ ਵਗੈਰਾ ਰੱਖੀ ਜਾਵੇ ਵੀ, ਨਹੀਂ ਤਾਂ ਨਾ ਇੱਥੇ ਕੰਫਰਟੇਬਲ ਜਿਹਾ ਨਹੀਂ ਹੁੰਦਾਗਾ ਇਸ ਜਗ੍ਹਾ ਤੇ ਰੱਖਣਾ।
ਫਿਰ ਚੰਗਾ, ਫਿਰ ਮੰਮਾ ਕਹਿੰਦਾ
ਤੇ ਉੱਥੇ ਉਹ ਮੈਨੂੰ ਚੀਜ਼ ਵਧੀਆ ਲੱਗਦੀ ਸੀ, ਤਾਂ ਕਰਕੇ ਉਹ ਲੈ ਕੇ ਆਏ ਆ।
ਮੰਮਾ।
ਤੇ ਆਪਣਾ ਕਿਚਨ ਹੈ ਜੀ, ਮਤਲਬ ਇਹ ਹਜੇ ਮੇਰੇ ਭਾਂਡੇ ਪਏ ਆ ਜਿਹੜੇ ਮਤਲਬ ਮੈਂ ਹੁਣ ਆਇਲ ਲਗਾ ਕੇ ਰੱਖੂੰਗੀ ਇਹਨਾਂ ਨੂੰ। ਇਹ ਲੱਕੜ ਦੇ ਆ, ਉਹ ਧੁੱਪ ਨਹੀਂ ਨਿਕਲ ਰਹੀ, ਤਾਂ ਕਰਕੇ ਫਿਰ ਉਹ ਮੈਨੂੰ ਕੁਛ ਵੀ ਵਧੀਆ ਜਿਹਾ ਨਹੀਂ ਲੱਗਿਆ ਰੱਖਣਾ। ਸੁਕਾ ਸੁਕਾ ਕੇ ਸਾਰਾ ਵਧੀਆ ਲੱਗਦਾ। ਤੇ ਵੈਸੇ ਲਾਈਟਿੰਗ ਤਾਂ ਹਜੇ ਆਪਣੀ ਕਿਚਨ 'ਚ ਜਿਹੜੀ ਉਹ ਰਹਿੰਦੀ ਹੈ, ਇਸ 'ਚ ਵੀ ਜਿਵੇਂ ਸਾਰੀ 'ਚ ਲਾਈਟਿੰਗ ਹੋਊਗੀ ਇਸ 'ਚ ਵੀ, ਤਾਂ ਕਰਕੇ ਜਿੰਨੀ ਕੁ ਕੰਪਲੀਟ ਹੋ ਗਈ ਆਪਾਂ ਉਨੀ ਕੁ ਦੀ ਸ਼ਾਪਿੰਗ ਕਰ ਆਏ ਆ, ਵੀ ਮਸਾਲੇ ਮਸੂਲੇ ਰੱਖ ਲਾਂਗੇ ਵਧੀਆ ਆਪਣੇ। ਤੇ ਤੁਹਾਨੂੰ ਅੱਜ ਦਾ ਮੇਰਾ ਇਹ ਵਲੌਗ ਕਿਵੇਂ ਲੱਗਿਆ ਤੇ ਤੁਹਾਨੂੰ ਮੇਰੀ ਕਿਚਨ ਹੈ ਜਿਹੜੀ ਉਹ ਕਿਵੇਂ ਦੀ ਲੱਗੀ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਇਹ ਆਪਾਂ ਸਾਰੀ ਕਿਚਨ ਹੈ ਜਿਹੜੀ ਨਵੀਂ ਬਣਾਈ ਆ ਹੁਣ। ਮੈਂ ਤੁਹਾਨੂੰ ਇੱਧਰਲੀ ਸਾਈਡ ਤੋਂ ਨਹੀਂ ਦਿਖਾ ਰਹੀ ਕਿਉਂਕਿ ਇਹ ਹਜੇ ਥੋੜਾ ਗੰਦਾ ਹੈ, ਮਤਲਬ ਸਮਾਨ ਜਿਹਾ ਪਿਆ, ਤੇ ਜਿਹੜਾ ਸਾਫ਼ ਕੀਤਾ ਹੋਇਆ ਉਹ ਇਹ ਹੈ ਜੀ। ਤੇ ਬਸ Rehan ਵੀਰ ਦੇ ਵਿੱਚ ਇਹ ਟੌਇਜ਼ ਫਿਰਦੇ ਰਹਿੰਦੇ ਆ ਕਿਉਂਕਿ ਇਹਨੂੰ ਛੁੱਟੀਆਂ ਨੇ ਹੁਣ, ਤਾਂ ਕਰਕੇ। ਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਮੇਰਾ ਵਲੌਗ ਹੈ ਜਿਹੜਾ ਵਧੀਆ ਲੱਗਿਆ ਹੋਊਗਾ, ਤੇ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਪਲੀਜ਼। Thank you.